ਦੋ ਵਜੇ ਕਹਿੰਦੇ ਮੀਂਹ ਦੱਸਿਆ ਆ। ਮੈਂ ਕਿਹਾ ਬਈ ਦੋ ਵਜੇ ਫੇਰ ਬਹਿ ਬਹਿ ਜਾ ਬਹਿ ਜਾ ਕਰਾ ਦੇਣੀ ਆ। ਤੁਸੀਂ ਲੰਘਣਾ ਹੀ ਆ ਤਾਂ ਉਧਰੋਂ ਪੁਲ ਚੋਂ ਲੰਘ ਜਾਓ, ਇੰਨੀ ਕਾਹਲੀ ਥੋੜੀ ਹੈ ਕੋਈ ਹੈ। ਉਧਰ ਚਲਾਨ ਤਾਂ ਨਹੀਂ ਕਰਦੇ, ਫੇਰ ਵੀ ਬੰਦੇ ਨੂੰ ਮਾੜੀ ਮੋਟੀ ਸੇਫਟੀ ਰੱਖਣੀ ਚਾਹੀਦੀ ਹੈ। ਬੰਦਾ ਡਿੱਗ ਡੁੱਗ ਪਵੇ ਫੇਰ ਫਾਇਦਾ ਕੀ ਉੱਥੇ।
ਆਂਦੇ।
ਹਾਂ, ਲੰਘ ਤਾਂ ਗਏ ਉਹ। ਚਲੋ ਚਲ, ਪਾਣੀ ਉਦਾਂ ਘਟ ਗਿਆ, ਹੁਣ ਤਾਂ ਬੰਦਾ ਜਾ ਸਕਦਾ।
ਪਾਰ ਘਟ ਗਈ ਤੇ ਪਾਣੀ ਕਿੱਥੇ ਰੁੜ ਜਾਣਾ।
ਹੂੰ ਸਵੇਰੇ ਸਵੇਰੇ ਹੋਣਾ ਪਾਣੀ ਜ਼ਿਆਦਾ ਇਹ 'ਚ।
ਰੋਟੀ ਜੇ ਸਕੂਟਰੀ ਲੰਘ ਗਈ ਸਾਲਾ।
ਸਵੇਰੇ ਤਾਂ ਪਾਣੀ ਸਾਰਾ ਸਾਰੇ ਪਾਸੇ ਜ਼ਿਆਦਾ ਸੀਗਾ, ਅੱਜੋਵਾਲ ਵੀ ਬਹੁਤ ਜ਼ਿਆਦਾ ਸੀਗਾ ਪਰੇ ਪਾਣੀ।